ਸਰ, ਅੱਜ ਕੱਚੇ ਮਕਾਨਾਂ ਲਈ ਚੈੱਕ ਵੰਡੇ ਹੋਏ ਆ, ਕਿੰਨੇ ਇੱਕ ਪ੍ਰਵਾਨਗੀ ਪੱਤਰ ਦਿੱਤੇ?
ਅੱਜ ਜਿਹੜੇ ਕੱਚੇ ਮਕਾਨ ਨੇ, ਕੜੀਆਂ ਵਾਲੇ ਮਕਾਨ ਜਿਹਨੂੰ ਕਹਿ ਦਿੰਦੇ ਆ, ਉਹਨਾਂ ਮਕਾਨਾਂ ਦੀ ਜਗ੍ਹਾ ਪੱਕੇ ਮਕਾਨ ਜਿਹੜੇ ਬਣਾ ਕੇ ਦਿੱਤੇ ਜਾਣ ਸਰਕਾਰ ਦੀ ਪਾਲਿਸੀ ਦੇ ਤਹਿਤ 134 ਪਰਿਵਾਰਾਂ ਨੂੰ, 134 ਪਰਿਵਾਰਾਂ ਨੂੰ ਤੇ ਕਰੀਬ 3 ਕਰੋੜ 35 ਲੱਖ ਰੁਪਈਆ ਜਿਹੜਾ ਉਹ ਅੱਜ ਲੋਕਾਂ ਨੂੰ ਵੰਡਿਆ ਗਿਆ। ਇਹ ਕਿਉਂਕਿ ਜ਼ਿੰਦਗੀ ਦੇ ਵਿੱਚ ਹਰ ਬੰਦੇ ਦੀ ਇੱਛਾ ਹੁੰਦੀ ਹੈ ਕਿ ਪੱਕਾ ਮਕਾਨ ਹੋਵੇ ਤੇ ਸਰਕਾਰਾਂ ਦੀ ਡਿਊਟੀ ਹੁੰਦੀ ਹੈ, ਫਰਜ਼ ਬਣਦਾ ਸਰਕਾਰਾਂ ਦਾ ਕਿ ਲੋਕਾਂ ਦੀ ਇਸ ਦੇ ਵਿੱਚ ਮਦਦ ਕਰੇ। ਸੋ ਕਰੀਬ 6-7 ਮਹੀਨੇ ਪਹਿਲਾਂ ਹੀ ਇਹਨਾਂ ਲੋਕਾਂ ਦੇ ਫਾਰਮ ਵੀ ਭਰਾਏ ਗਏ ਤੇ ਸਾਰਾ ਸਾਡੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਪੰਜਾਬ ਸਰਕਾਰ ਵੱਲੋਂ ਸਾਰੇ ਇਹਨਾਂ ਦੀਆਂ ਫਾਰਮੈਲਿਟੀਆਂ ਪੂਰੀਆਂ ਕਰਕੇ ਜਿਹੜੀਆਂ ਭੇਜੀਆਂ ਗਈਆਂ ਸੀ ਤੇ ਇਹਨਾਂ ਪੈਸਿਆਂ ਦੇ ਵਿੱਚ ਕੇਂਦਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਦੋਹਾਂ ਦਾ ਹਿੱਸਾ ਹੁੰਦਾ ਹੈ। ਕਿਉਂਕਿ ਕਈ ਵਾਰੀ ਕਹਿ ਦਿੰਦੇ ਨੇ ਜੀ ਇਹ ਤਾਂ ਇਹ ਸਾਡੇ ਜਿਹੜੇ ਦੂਜੇ ਸਾਥੀ ਨੇ ਇਸ ਗੱਲ ਦੀ ਵੀ ਚਰਚਾ ਕਰਨ ਲੱਗ ਜਾਂਦੇ ਨੇ ਤਾਂ ਜੀ ਮੋਦੀ ਸਰਕਾਰ ਦਾ ਹੈ, ਇਹ ਤਾਂ ਕੇਂਦਰ ਦੇ ਵਿੱਚੋਂ ਆਇਆ। ਦੋਹੇ ਸਰਕਾਰਾਂ ਦਾ ਜਿਹੜਾ ਇਹਦੇ 'ਚ ਹਿੱਸਾ ਹੁੰਦਾ ਤੇ ਫਰਜ਼ ਦੋਹਾਂ ਦਾ ਹੀ ਬਣਦਾ। ਸੋ ਇਹ ਕੋਈ ਲੋਕਾਂ ਦੇ ਉੱਤੇ ਅਹਿਸਾਨ ਨਹੀਂ, ਇਹ ਸਰਕਾਰ ਦੀ ਡਿਊਟੀ ਸੀ ਜਿਹੜੀ ਅੱਜ ਇੱਥੇ ਨਿਭਾਈ ਗਈ ਹੈ। ਸੋ ਮੈਂ ਇਸ ਮੌਕੇ ਤੇ ਜਿਹੜੇ ਲੋਕਾਂ ਦੇ ਪੱਕੇ ਮਕਾਨ ਬਣ ਰਹੇ ਨੇ ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਪੰਜਾਬ ਸਰਕਾਰ ਵੱਲੋਂ ਹਮੇਸ਼ਾ ਉਪਰਾਲੇ ਕੀਤੇ ਗਏ ਨੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਕਿ ਅਸੀਂ ਲੋੜਵੰਦਾਂ ਨੂੰ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੈ ਅਸੀਂ ਉਹ ਜ਼ਰੂਰਤ ਹੈ ਜਿਹੜੀ ਲੋਕਾਂ ਦੀ ਪੂਰੀ ਕਰੀਏ, ਭਾਵੇਂ ਕਿਸੇ ਵੀ ਰੂਪ ਦੇ ਵਿੱਚ ਹੋਵੇ, ਭਾਵੇਂ ਬਿਜਲੀ ਫਰੀ ਦੇਣ ਦੀ ਗੱਲ ਕੀਤੀ, ਭਾਵੇਂ ਦਵਾਈਆਂ ਦੀ ਗੱਲ ਕੀਤੀ, ਤਾਂ ਜਿਸ ਤਰੀਕੇ ਦੇ ਵੀ ਲੋਕਾਂ ਨੂੰ ਲੋੜ ਆ ਅਸੀਂ ਸਰਕਾਰ ਹੈ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਇਸੇ ਤਰ੍ਹਾਂ ਖੜ੍ਹੇ।